ਪਿੰਡ ਮੌੜ ਦੀ ਸਮੂਹ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਸਾਨੂੰ ਪੈਸੇ ਇਕੱਠੇ ਕਰਕੇ ਦਿੱਤੇ ਆ। ਅਸੀਂ FAZILKA ਦੇ ਕਾਵਾਂ ਵਾਲੇ ਪੱਤਨ ਕੋਲੇ ਪਿੰਡ ਘੁਰਕਾ ਇੱਥੇ ਪਹੁੰਚੇ ਆ। ਬਹੁਤ ਬੁਰੇ ਹਾਲਾਤ ਆ, ਤੁਸੀਂ ਦੇਖ ਸਕਦੇ ਹੋ ਪਾਣੀ ਪਾਣੀ ਹੈ ਜੀ। ਰਾਸ਼ਨ ਦੀ ਟਰਾਲੀ ਵੀ ਇੱਥੇ ਆ ਗਈ ਆ, ਟਰੈਕਟਰ ਆਪਣਾ ਰਾ- ਅਹ ਅਚਾਰ ਵਾਲਾ ਵੀ ਪਹੁੰਚ ਗਿਆ। ਕੋਸ਼ਿਸ਼ ਆ ਵੀ ਜਿਹੜੇ ਪੈਸੇ ਸਾਨੂੰ ਤੁਸੀਂ ਇਕੱਠੇ ਕਰਕੇ ਦਿੱਤੇ ਆ, ਵਾਕਿਆ ਹੀ ਲੋੜਵੰਦਾਂ ਲੋਕਾਂ ਤੱਕ ਪਹੁੰਚੇ, ਕਿਉਂਕਿ ਜੇ ਆਪਾਂ ਮੂਹਰੇ ਲੱਗੇ ਤਾਂ ਸਾਡਾ ਫਰਜ਼ ਬਣਦਾ ਵੀ ਤੁਹਾਡਾ ਇੱਕ ਇੱਕ ਰੁਪਈਆ ਲੋੜਵੰਦ ਤੱਕ ਪਹੁੰਚੇ, ਜਿਹੜੀ ਸੇਵਾ ਤੁਸੀਂ ਦਿੱਤੀ ਆ। ਸੋ ਪਿੰਡ ਮੌੜ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਸਾਰੀ ਸੰਗਤ ਵੱਲੋਂ, ਸਾਡੇ ਵੱਲੋਂ, ਜਿਨ੍ਹਾਂ ਨੇ ਇੰਨਾ ਸਹਿਯੋਗ ਦਿੱਤਾ। ਉਹ ਅੱਗੇ ਦੇਖ ਸਕਦੇ ਹੋ ਆਪਣੀ ਦੂਜੀ ਟਰਾਲੀ ਵੀ ਲੰਗਰ ਵੰਡ ਰਹੀ ਆ। ਸੋ
ਇਧਰ ਨੂੰ ਕਰ, ਇਧਰ ਨੂੰ।
ਕਰਦੇ ਆ, ਕਰਦੇ ਕਰਦੇ। ਲਓ ਜੀ, ਮੌੜਾਂ ਦੀ ਸਾਧ ਸੰਗਤ FAZILKA ਜ਼ਿਲ੍ਹੇ ਦੇ ਪਿੰਡਾਂ 'ਚ ਕਾਵਾਂ ਵਾਲੀ ਪੱਤਨ ਕੋਲੇ ਪਹੁੰਚ ਚੁੱਕੀ ਆ। ਪਾਣੀ ਤੁਸੀਂ ਵੇਖ ਰਹੇ ਹੋ। ਆਹ ਟਰੈਕਟਰ ਜਾ ਰਿਹਾ ਜੀ। ਅਚਾਰ ਦੀ ਸੇਵਾ ਪਿੰਡ ਮੌੜ ਵੱਲੋਂ ਜੋ ਆਈ ਆ, ਕੋਸ਼ਿਸ਼ ਕਰ ਰਹੇ ਆ ਵੀ ਸਹੀ। ਹਾਂਜੀ, ਚਾਹੀਦੀ ਹੈ ਬਾਈ ਜੀ ਅਚਾਰ ਦੀ ਗੱਠ? ਲਿਆਓ। ਉਹ ਬਾਈ ਟਰੈਕਟਰ ਰੋਕੀ, ਉਹ ਸਮਾਨ ਰਖਾ ਲਾ ਬਾਈਆਂ ਦਾ। ਬਹੁਤ ਬੁਰਾ ਹਾਲ ਆ ਜੀ। ਉਹ ਮਗਰ ਜਾਈ ਯਾਰ, ਸਮਾਨ ਰਖਾਈ ਕਰਤੇ ਜੇ ਬਾਈਆਂ ਨਾਲ, ਬਾਈਆਂ ਤੋਂ ਸਮਾਨ ਰਖਾਈ ਟਰਾਲੀ 'ਚ। ਸੋ ਜੋ ਵੀ ਬਾਈ ਸੰਗਤ ਵੱਲੋਂ ਰਾਸ਼ਨ ਇਕੱਠਾ ਕੀਤਾ ਗਿਆ ਸੀ, ਕੋਸ਼ਿਸ਼ ਆ ਵੀ ਸਹੀ ਲੋਕਾਂ ਤੀਕ, ਲੋੜਵੰਦਾਂ ਤੀਕ ਪਹੁੰਚੇ। ਸੋ ਸੰਗਤ ਲੱਗੀ ਹੋਈ ਆ ਪਿੰਡ ਮੌੜ ਦੀ। ਬਹੁਤ ਬਹੁਤ ਧੰਨਵਾਦ ਜੀ। ਉਹ ਯਾਰ।